ਆਓ ਪਾਤਸ਼ਾਹ ਇੱਥੇ ਸਾਨੂੰ ਸਮਝਾ ਰਹੇ ਨੇ ਕਿ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਸਭ ਜਗ ਜਿਨ ਉਪਾਇਆ ਭਾਈ, ਸਭ ਜਗ ਜਿਸ ਅਕਾਲ ਪੁਰਖ ਨੇ ਇਸ ਸਾਰੇ ਜਗਤ ਦੀ ਪੈਦਾਵਾਰੀ ਕੀਤੀ ਹੈ, ਚਾਹੇ ਉਹ ਮਾਨਸ ਜਾਤੀ ਹੈ, ਚਾਹੇ ਉਹ ਦਰਖਤ ਖੜੇ ਨੇ, ਚਾਹੇ ਉਹ ਜੀਵ ਜੰਤੂ ਖੜੇ ਨੇ, ਚਾਹੇ ਜਲ ਖੜਾ ਹੈ, ਚਾਹੇ ਧਰਤੀ ਖੜੀ ਹੈ, ਚਾਹੇ ਆਕਾਸ਼ ਖੜਾ ਹੈ, ਚਾਹੇ ਅੰਬਰਾਂ 'ਚ ਤਾਰੇ ਖੜੇ ਹਨ, ਇਹ ਸਾਰੀ ਜਿਹਦੀ ਸਾਰੀ ਰਚਨਾ ਜਿਹੜੀ ਹੈ ਉਸ ਵਾਹਿਗੁਰੂ ਨੇ ਕੀਤੀ ਹੈ। ਇਸ ਦੀ ਲੈਤਾ ਤੇ ਇਸ ਨੂੰ ਖਤਮ ਵੀ ਉਹੀ ਕਰਦਾ ਹੈ ਤੇ ਇਸ ਨੂੰ ਰਚਦਾ ਵੀ ਉਹੀ ਹੈ। ਸਭ ਜਗ ਜਿਹਨੇ ਉਪਾਇਆ ਭਾਈ, ਕਰਨ ਕਾਰਨ ਸਮਰੱਥ, ਉਹ ਸਭ ਕੁਛ ਕਰਨ ਕਾਰਨ ਦੇ ਸਮਰੱਥ ਹੈ। ਜੀਉ ਪਿੰਡ ਜਿਨ ਸਾਜਿਆ ਭਾਈ, ਤੇਰੇ ਅੰਦਰ ਜੀਵ ਆਤਮਾ ਰੱਖ ਕੇ ਤੇ ਇਸ ਪਿੰਡ ਨਾਮ ਸਰੀਰ ਦੀ ਉਹਨੇ ਸਾਜਨਾ ਕਰ ਦਿੱਤੀ ਹੈ। ਇਸ ਦੀ ਸਾਜਨਾ ਉਦੋਂ ਹੀ ਸ਼ੁਰੂ ਹੁੰਦੀ ਹੈ ਕਿ ਜਿਸ ਵੇਲੇ ਉਹ ਵਾਹਿਗੁਰੂ ਪਰਮੇਸ਼ਰ ਆਪਣੀ ਅੰਸ਼ ਇਹਦੇ ਅੰਦਰ ਪ੍ਰਵੇਸ਼ ਕਰ ਦਿੰਦਾ ਆਤਮਾ ਨੂੰ। ਜੀਉ ਪਿੰਡ ਜਿਨ ਸਾਜਿਆ, ਇਸ ਸਰੀਰਾ ਮੇਰੇ ਹਰ ਤੁਮੈ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਜੀਉ ਪਿੰਡ ਜਿਨ ਸਾਜਿਆ ਦੇਕਰ ਆਪਣੀ ਬੱਥ। ਉਹਦੀ ਬੱਥ ਕੀ ਸੀ? ਜਿਹੜੀ ਜੀਵ ਆਤਮਾ ਸਾਡੇ ਅੰਦਰ ਰੱਖੀ ਹੈ, ਜੋ ਆਤਮਾ ਇਹ ਉਹਦੀ ਵਸਤੂ ਸੀ, ਠੀਕ ਹੈ ਨਾ। ਇਸ ਦੀ ਸਾਜਣਾ ਕੀਤੀ ਹੈ। ਜੇ ਉਹ ਆਪਣੀ ਉਹ ਵਥ, ਆਪਣੀ ਵਸਤੂ, ਆਪਣੇ ਅੰਸ਼ ਆਪਣੇ ਤੋਂ ਇਸ ਆਤਮਾ ਨੂੰ ਸਾਡੇ ਅੰਦਰ ਭੌਰ ਨੂੰ ਜੇ ਉਹ ਨਹੀਂ ਰੱਖਦਾ ਹੈ ਤਾਂ ਇਹ ਸਰੀਰ ਕਦੀ ਵੀ ਸਰਜੀਤ ਨਹੀਂ ਹੋ ਸਕਦਾ, ਇਹ ਸਦਾ ਵਾਸਤੇ ਮਿਰਤਕ ਹੈ। ਇਹ ਸਦਾ ਵਾਸਤੇ ਮਿਰਤਕ ਹੈ। ਇੱਕ ਮਿਰਤਕ ਦੇ ਵਿੱਚ ਜੇ ਸਵਾਸ ਚੱਲਦੇ ਨੇ ਤੇ ਇਹ ਉਹਦੀ ਮਿਹਰ ਹੈ, ਇਹ ਉਹਦੀ ਮਿਹਰ ਹੈ ਕਿ ਮਿਰਤਕ ਕੋ ਪਾਇਓ ਤਨ ਸਾਸਾ। ਜੋ ਵਸਤੂਆਂ ਮਿਰਤਕ ਹਨ ਉਹਦੇ ਵਿੱਚ ਸਵਾਸ ਪਾ ਕੇ ਤੇ ਉਹਨੂੰ ਤੋਰ ਫੇਰ ਦੇਣਾ ਤੇ ਬਹੁਤ ਵੱਡੀ ਗੱਲ ਹੈ ਨਾ। ਜਿਸ ਵੇਲੇ ਉਹ ਅੰਦਰੋਂ ਆਪਣੀ ਸਵਾਸਾਂ ਦੀ ਪ੍ਰਕਿਰਿਆ ਨੂੰ ਖਿੱਚ ਲੈਂਦਾ ਹੈ ਤਾਂ ਨਾਨਕ ਢੇਰੀ ਸਾਰ ਕੀ ਭੀ ਫਿਰ ਹੋਈ ਛਾਰ। ਇਹ ਤਾਂ ਮਿੱਟੀ ਸੀ ਤੇ ਮਿੱਟੀ ਹੋ ਗਈ ਹੈ, ਲੇਕਿਨ ਸਾਨੂੰ ਕੀ ਸੀ ਕਿ ਇਸ ਚੀਜ਼ ਦਾ ਭੁਲੇਖਾ ਪੈ ਗਿਆ ਹੈ। ਕੀ ਹੈ? ਭੁਲੇਖਾ ਪੈ ਗਿਆ ਕਿ ਨਹੀਂ ਇਹ ਸਰਜੀਤ ਹੈ, ਜਦੋਂ ਕਿ ਇਹ ਸਰਜੀਤ ਨਹੀਂ ਸੀ। ਸਰਜੀਤ ਜੋ ਉਸਨੇ ਅੰਦਰ ਭੌਰ ਆਤਮਾ ਰੱਖੀ, ਇਹ ਉਹਦੇ ਨਾਲ ਸਰਜੀਤ ਸੀ।
ਇਹ ਕਾਹਦੇ ਨਾਲ ਸੀ ਸਰਜੀਤ? ਉਸ ਭੌਰ ਆਤਮਾ ਨਾਲ ਸਰਜੀਤ ਸੀ। ਜਿਸ ਵੇਲੇ ਉਹਨੇ ਭੌਰ ਆਤਮਾ ਨੂੰ ਅੰਦਰੋਂ ਹੁਕਮ ਕਰ ਦਿੱਤਾ ਤੇ ਅੰਦਰੋਂ ਡਾਰੀ ਲੱਗ ਗਈ ਹੈ, ਇਹ ਤਾਂ ਮਿਰਤਕ ਸੀ, ਮਿਰਤਕ ਹੋ ਗਿਆ ਹੈ। ਬੋਲੋ, ਇਹ ਕੀ ਸੀ? ਮਿਰਤਕ ਸੀਗਾ।